ਜੇਕਰ ਤੁਸੀਂ ਵੀ Google Map ਲਗਾ ਕੇ ਰਸਤਾ ਲੱਭਦੇ ਹੋ ਤਾਂ ਤੁਸੀਂ ਵੀ ਸਾਵਧਾਨ ਹੋ ਜਾਓ, ਕਿਉਂਕਿ ਕਿਤੇ ਤੁਹਾਡੇ ਨਾਲ ਅਜਿਹਾ ਹਾਦਸਾ ਨਾ ਵਾਪਰ ਜਾਵੇ। ਜੇਕਰ ਥੋੜੀ ਜੀ ਸਤਰਕਤਾ ਵਰਤ ਲਈ ਜਾਵੇ ਤਾਂ ਹੋ ਸਕਦਾ ਹੈ ਕਿ ਵੱਡੇ ਹਾਦਸੇ ਤੋਂ ਬਚਾਅ ਹੋ ਜਾਵੇ, ਕਿਉਂਕਿ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਰਾਜਪੁਰਾ ਤੋਂ, ਜਿੱਥੇ ਕਿ Google Map ਰਾਹੀਂ ਇੱਕ ਨੌਜਵਾਨ ਆਪਣੀ ਗੱਡੀ ਦੇ ਵਿੱਚ ਜਾ ਰਿਹਾ ਸੀ ਤਾਂ ਸਾਹਮਣੇ ਬੈਰੀਕੇਡਿੰਗ ਕੀਤੀ ਹੋਈ ਸੀ। ਦੱਸ ਦਈਏ ਕਿ ਰਾਜਪੁਰਾ ਦੇ ਸ਼ੰਭੂ ਬਾਰਡਰ ਦੇ ਕੋਲ ਕਿਸਾਨਾਂ ਦੇ ਵੱਲੋਂ ਅੰਦੋਲਨ ਕੀਤਾ ਜਾ ਰਿਹਾ ਤੇ ਇਸੇ ਦੌਰਾਨ ਟ੍ਰੈਫਿਕ ਨੂੰ ਡਾਇਵਰਟ ਕੀਤਾ ਗਿਆ, ਪਰ Google Map ਬਿਲਕੁਲ ਰਸਤਾ ਸਿੱਧਾ ਦਿਖਾ ਰਿਹਾ ਸੀ, ਜਿਸ ਨੂੰ ਫੋਲੋ ਕਰਦੇ ਹੋਏ ਜਦੋਂ ਕਾਰ ਚਾਲਕ ਸਿੱਧਾ ਪਹੁੰਚਦਾ ਹੈ ਤਾਂ ਹਨੇਰਾ ਜ਼ਿਆਦਾ ਹੋਣ ਦੇ ਕਾਰਨ ਉਸ ਨੂੰ ਸੀਮੈਂਟ ਦਾ ਡਿਵਾਈਡਰ ਨਜ਼ਰ ਹੀ ਨਹੀਂ ਆਉਂਦਾ ਤੇ ਉਹ ਸਿੱਧਾ ਇਸ ਦੇ ਉੱਪਰ ਹੀ ਚੜਾ ਦਿੰਦਾ ਹੈ। ਹਾਲਾਂਕਿ ਗਨੀਮਤ ਰਹਿੰਦੀ ਹੈ ਕਿ ਇਸ ਹਾਦਸੇ ਦੇ ਵਿੱਚ ਨੌਜਵਾਨ ਦੀ ਜਾਨ ਬਚ ਜਾਂਦੀ ਹੈ ਤੇ ਗੱਡੀ ਦੇ ਸਾਰੇ ਹੀ ਏਅਰ ਬੈਗ ਖੁੱਲ ਜਾਂਦੇ ਨੇ। ਤਾਂ ਮੌਕੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ 'ਚ ਦੇਖਿਆ ਜਾ ਸਕਦਾ ਕਿ ਗੱਡੀ ਕਿਵੇਂ ਸੀਮੈਂਟ ਦੇ ਡਿਵਾਈਡਰ ਦੇ ਉੱਤੇ ਚੜੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਕਿ ਜਦੋਂ Google Map ਨੇ ਗਲਤ ਰਸਤਾ ਦਿਖਾਇਆ ਹੋਵੇ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੀ ਹੋਵੇਗਾ ਕਿ ਯੂਪੀ ਦੇ ਵਿੱਚ ਵੀ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਸੀ, ਜਿਸ ਦੇ ਵਿੱਚ ਇੱਕ ਗੱਡੀ ਨਿਰਮਾਣਧੀਨ ਪੁਲ ਤੋਂ ਹੇਠਾਂ ਡਿੱਗ ਗਈ ਸੀ। ਉਸ ਦੌਰਾਨ 3 ਨੌਜਵਾਨਾਂ ਦੀ ਮੌਤ ਹੋ ਗਈ ਸੀ, ਜਿਸ ਦੇ ਵਿੱਚ ਵੀ ਇਹੀ ਕਾਰਨ ਸਾਹਮਣੇ ਆਇਆ ਸੀ ਕਿ Google Map ਦੇ ਰਾਹੀਂ ਉਹ ਰਸਤਾ ਲੱਭਦੇ ਹੋਏ ਅੱਗੇ ਜਾ ਰਹੇ ਸੀ, ਪਰ Google Map ਨੇ ਉਹ ਰਸਤਾ ਉਸ ਪੁਲ ਦੇ ਉੱਤੇ ਦਿਖਾ ਦਿੱਤਾ, ਜਿਸ ਤੋਂ ਬਾਅਦ ਹਨੇਰਾ ਜ਼ਿਆਦਾ ਸੀ, ਗੱਡੀ ਦੀ ਸਪੀਡ ਵੀ ਜ਼ਿਆਦਾ ਸੀ, ਜਿਸ ਦੇ ਕਾਰਨ ਨੌਜਵਾਨਾਂ ਨੂੰ ਅੱਗੇ ਰਸਤਾ ਦਿਖਿਆ ਹੀ ਨਹੀਂ, ਕਿਉਂਕਿ ਪੁਲ ਬਣ ਰਿਹਾ ਸੀ ਅਤੇ ਗੱਡੀ ਕਈ ਫੁੱਟ ਦੀ ਉਚਾਈ ਤੋਂ ਪੁਲ ਤੋਂ ਹੇਠਾਂ ਸਿੱਧਾ ਨਦੀ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਦੇ ਵਿੱਚ 3 ਦੀ ਮੌਤ ਹੋ ਜਾਂਦੀ ਹੈ। ਤੇ ਬਿਲਕੁਲ ਠੀਕ ਉਸੇ ਤਰੀਕੇ ਦੇ ਨਾਲ ਇਹ ਮਾਮਲਾ ਰਾਜਪੁਰਾ ਤੋਂ ਸਾਹਮਣੇ ਆਇਆ, ਜਿੱਥੇ ਕਿ ਜਾਨ ਤਾਂ ਨਹੀਂ ਗਈ, ਪਰ ਕਿਤੇ ਨਾ ਕਿਤੇ ਅੱਗੇ ਵਾਸਤੇ ਲੋਕਾਂ ਨੂੰ ਅਲਰਟ ਹੋਣ ਦੀ ਹੋਰ ਵੀ ਜ਼ਿਆਦਾ ਜ਼ਰੂਰਤ ਹੈ ਜੇਕਰ ਉਹ Google Map ਦੇ ਰਾਹੀਂ ਰਸਤਾ ਲੱਭਦੇ ਨੇ। ਤਾਂ ਰਾਜਪੁਰਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਗੱਡੀ Google Map ਦੇ ਰਾਹੀਂ ਜਾ ਰਹੀ ਸੀ। ਦੱਸਿਆ ਜਾ ਰਿਹਾ ਕਿ ਚਾਲਕ ਨੇ Google Map ਲਗਾਇਆ ਹੋਇਆ ਸੀ, ਪਰ ਰਸਤਾ ਗਲਤ ਦਿਖਾਉਣ ਦੇ ਕਾਰਨ ਗੱਡੀ ਸਿੱਧਾ ਹੀ ਡਿਵਾਈਡਰ ਤੇ ਚੜ੍ਹ ਗਈ, ਕਿਉਂਕਿ ਅੱਗੇ ਕਿਸਾਨਾਂ ਦੇ ਵੱਲੋਂ ਅੰਦੋਲਨ ਕੀਤਾ ਜਾ ਰਿਹਾ ਤੇ ਟ੍ਰੈਫਿਕ ਨੂੰ ਡਾਇਵਰਟ ਕੀਤਾ ਹੋਇਆ। ਜਿੱਥੇ ਰਸਤਾ ਬੰਦ ਹੈ ਉੱਥੇ ਡਿਵਾਈਡਰ ਲਗਾ ਰੱਖੇ ਨੇ ਸੀਮੈਂਟ ਦੇ, ਤੇ ਇਹਨਾਂ ਸੀਮੈਂਟ ਦੇ ਡਿਵਾਈਡਰਾਂ ਦੇ ਉੱਤੇ ਇਹ ਗੱਡੀ ਚੜ੍ਹ ਜਾਂਦੀ ਹੈ।